ਤਸਵੀਰਾਂ ਤੁਸੀਂ ਦੇਖ ਸਕਦੇ ਹੈਗੇ ਆ, ਬਰਨਾਲਾ ਦੇ ਫਤਿਹਪੁਰ ਪਿੰਡੀ ਧੋਲਾ ਦੀਆਂ ਤਸਵੀਰਾਂ ਹੈਗੀਆਂ, ਜਿੱਥੇ ਇੱਕ ਕਿਸਾਨ ਜਿਹੜਾ ਹੈਗਾ ਛੋਟਾ ਕਿਸਾਨ ਹੈਗਾ, ਉਹਦੇ ਟਰੈਕਟਰ ਨੂੰ ਭਿਆਨਕ ਅੱਗ ਲੱਗੀ ਹੈਗੀ ਹੈ। ਟਰੈਕਟਰ ਦੀ ਗੱਲ ਕੀਤੀ ਜਾਵੇ ਤਾਂ ਭਿਆਨਕ ਅੱਗ ਦੇ ਨਾਲ ਜਿਹੜੀ ਲਪੇਟ ਦੇ ਕਰਕੇ ਜਿਹੜਾ ਟਰੈਕਟਰ ਮੱਚ ਕੇ ਸਵਾਹ ਹੋਇਆ ਹੈਗਾ। ਤੁਸੀਂ ਦੇਖ ਸਕਦੇ ਹੈਗੇ ਹੋ, ਛੋਟਾ ਕਿਸਾਨ ਸੀਗਾ ਜੋ 1 ਏਕੜ ਦਾ ਮਾਲਕ ਹੈਗਾ, ਪਰ ਜਦ ਆਪਣੇ ਖੇਤ ਦੇ ਵਿੱਚ ਅੱਜ ਕੀ ਟਾਂਗਰ, ਕਣਕ ਦਾ ਟਾਂਗਰ ਸੀ, ਉਹਨੂੰ ਵਾਹਣ ਦੇ ਲਈ ਅੱਜ ਆਇਆ ਤਾਂ ਪਰ ਅਚਾਨਕ ਕੋਈ ਸਪਾਰਕਿੰਗ, ਟਰੈਕਟਰ ਦੀ ਸਪਾਰਕਿੰਗ ਦੱਸਿਆ ਜਾ ਰਿਹਾ ਅੱਗ ਲੱਗਣ ਦਾ ਕਾਰਨ, ਉਸ ਕਰਕੇ ਇਹ ਜਿਹੜਾ 2 ਲੱਖ ਰੁਪਏ ਦੇ ਕਰੀਬ ਨੁਕਸਾਨ ਹੋਇਆ ਹੈਗਾ ਕਿਸਾਨ ਦਾ। 1,70,000 ਦੇ ਕਰੀਬ ਟਰੈਕਟਰ ਦੀ ਕੀਮਤ ਦੱਸੀ ਜਾ ਰਹੀ ਹੈ। ਉੱਥੇ ਕੁਛ ਜਿਹੜਾ ਟਾਂਗਰ ਸੀ ਉਸ ਤੋਂ ਜਿਹੜੀ ਹੈਗੀ ਆ ਤੂੜੀ ਵੀ ਬਣਾਉਣੀ ਸੀ। ਕਿਸਾਨ ਜਥੇਬੰਦੀਆਂ ਵੀ ਇੱਥੇ ਪਹੁੰਚੀਆਂ ਹੈਗੀਆਂ, ਗੱਲਬਾਤ ਕਰਾਂਗੇ। ਜੇਕਰ ਕਿਸਾਨ ਦੀ ਗੱਲ ਕੀਤੀ ਜਾਵੇ, ਕਿਸਾਨ ਆਰਥਿਕ ਪੱਖੋਂ ਵੀ ਕਮਜ਼ੋਰ ਕਿਸਾਨ ਹੈਗਾ, ਛੋਟਾ ਕਿਸਾਨ ਹੈਗਾ। ਉੱਥੇ 5 ਲੱਖ ਦੇ ਕਰੀਬ ਕਿਸਾਨ ਦੇ ਉੱਪਰ ਕਰਜ਼ਾ ਵੀ ਦੱਸਿਆ ਜਾ ਰਿਹਾ ਹੈਗਾ।
ਮੇਰਾ ਨਾਮ ਗੁਰਮੇਲ ਸਿੰਘ ਹੈ ਜੀ। ਮੋਟਰ ਨੁਕਸਾਨ ਤਾਂ ਜੀ ਮੇਰਾ ਹੁਣ ਸੰਦ ਜਮਾਂ ਜ਼ੀਰੋ ਹੋ ਗਿਆ ਜੀ, ਅਤੇ ਮੈਂ ਤਾਂ ਸਿਰਫ ਪੱਠਿਆਂ ਵਾਸਤੇ ਵਾਹਣ ਪਾਉਣ ਆਇਆ ਸੀ, ਪਿੱਛੋਂ ਬੈਟਰੀ ਦਾ ਸਪਾਰਕ ਵੱਜ ਗਿਆ। ਜਦੋਂ ਮੈਂ ਅੱਗ ਬੁਝਾਉਣ ਦੀ ਕੋਸ਼ਿਸ਼ ਕਰੀ ਤਾਂ ਟਰੈਕਟਰ ਮੱਚ ਗਿਆ ਜੀ। ਮੈਂ ਪ੍ਰਸ਼ਾਸਨ ਨੂੰ ਸਭ ਨੂੰ ਬੇਨਤੀ ਕਰਦਾ ਵੀ ਮੈਨੂੰ ਕੋਈ ਮੁਆਵਜ਼ਾ ਮਿਲ ਜਾਵੇ ਤਾਂ ਮੈਂ ਗਾਹਾਂ ਖੇਤੀ ਸਟਾਰਟ ਕਰ ਲਾਂ। ਮੇਰਾ 1,70,000 ਕੁ 75,000 ਦਾ ਟਰੈਕਟਰ ਸੀ ਜੀ, ਅਤੇ 12-13 ਹਜ਼ਾਰ ਦੀ ਤੂੜੀ ਵੀ ਮੱਚ ਗਈ ਜੀ, ਉਹ ਵੀ ਲੈਣੀ ਪੈਣੀ ਆ ਮੁੱਲ। ਅਤੇ
ਅੱਗ ਲੱਗੀ ਕਿਵੇਂ ਬਾਈ?
ਅੱਗ ਤਾਂ ਜੀ ਜਦੋਂ ਮੈਂ ਵਾਹੀ ਦੋ ਗੇੜੇ ਦਿੱਤੇ ਸੀ ਅਜੇ, ਟਰੈਕਟਰ 'ਚ ਜਦੋਂ ਸਪਾਰਕ ਵੱਜ ਗਿਆ, ਪਤਾ ਨਹੀਂ ਜਦੋਂ ਮੈਂ ਦੇਖਿਆ ਤਾਂ ਅੱਗ ਲੱਗ ਗਈ। ਬੁਝਾਉਣ ਦੀ ਬਹੁਤ ਕੋਸ਼ਿਸ਼ ਕਰੀ ਪਰ ਵਿੱਚ ਹੀ ਟਰੈਕਟਰ ਵੀ ਸੜ ਗਿਆ ਜੀ।
ਮੰਗ ਕੀ ਕਰਦੇ ਸਰਕਾਰ ਤੇ?
ਸਰਕਾਰ ਤਾਂ ਮੰਗ ਕਰਦੇ ਵੀ ਮਦਦ ਕੀਤੀ ਜਾਵੇ ਤਾਂ ਮੈਂ ਦੁਬਾਰੇ ਟਰੈਕਟਰ ਲੈ ਕੇ ਵਾਹੀ ਸਟਾਰਟ ਕਰ ਲਾਂ ਜੀ।
ਜਿਹੜੇ ਸਮਾਜ ਸੇਵੀ ਹੈ, NRI ਬੈਠੇ ਆ ਬਾਹਰ, ਯਾਨੀ ਕਿ ਉਹਨਾਂ ਤੋਂ ਕੀ ਮੰਗ ਕਰਨਾ ਚਾਹੁੰਦੇ?
ਉਹਨਾਂ ਤੋਂ ਇਹੀ ਹੈ ਵੀ ਜੇ ਕੋਈ ਮਦਦ ਕਰ ਸਕੇ, ਇੰਨਾ ਹੀ ਵੀਰ ਹੈ ਜਿਹੇ ਕੋਈ ਸਮਾਜ ਸੇਵੀ ਹੈ ਤਾਂ ਮੇਰੀ ਮਦਦ ਕਰਦੇ ਜੀ, ਤਾਂ ਮੈਂ ਧੰਨਵਾਦੀ ਹੋਵਾਂਗਾ।
ਕੋਈ ਪਹਿਲਾਂ ਵੀ ਕਰਜ਼ਾ ਕੋਈ ਤੁਹਾਡੇ?
ਕਰਜ਼ਾ ਜੀ ਹੁਣ 5 ਲੱਖ ਰੁਪਈਆ ਕਰਜ਼ਾ ਜੀ ਮੇਰੇ ਸਿਰ।
ਕਿੰਨੇ ਏਕੜ ਦੇ ਵਿੱਚ ਖੇਤੀ ਕਰਦੇ ਤੁਸੀਂ?
ਢਾਈ ਇੱਕ ਏਕੜ ਤਾਂ ਮੇਰੀ ਆਪਦੀ ਪੈਲੀ ਹੈ ਜੀ, 1.5 ਏਕੜ ਮੇਰੇ ਕੋਲ ਠੇਕੇ 'ਤੇ ਜੀ। ਆਪਦੇ ਭਰਾ ਦੀ ਹੋਈ ਵਾਹਣ ਲੈ ਕੇ ਮੈਂ ਠੇਕੇ 'ਤੇ ਖੇਤੀ ਕਰਦਾ ਸੀ।
ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਇਕਾਈ ਪ੍ਰਧਾਨ ਬਲਜਿੰਦਰ ਸਿੰਘ ਧੌਲਾ, ਅਸੀਂ ਧੌਲੇ ਪਿੰਡ ਫਤਿਹਪੁਰ ਪਿੰਡੀ ਦੇ ਵਿੱਚ ਖੜ੍ਹੇ ਹਾਂ। ਮੇਰੇ ਨਾਲ ਖੜ੍ਹੇ ਨੇ ਸਾਡੇ ਵੀਰ ਗੁਰਮੇਲ ਸਿੰਘ ਸਨ of Gurcharan Singh. ਇਹ ਛੋਟਾ ਕਿਸਾਨ ਹੈ, 1 ਏਕੜ ਦਾ ਜ਼ਮੀਨ ਹੈ ਇਹਦੇ ਕੋਲੇ ਅਤੇ 1.5 ਏਕੜ ਇਹ ਆਪਦੇ ਭਰਾ ਦੀ ਜ਼ਮੀਨ ਨਾਲ ਠੇਕੇ 'ਤੇ ਲੈ ਕੇ ਆਪਦਾ ਗੁਜ਼ਾਰਾ ਕਰਦਾ, ਜਾਣੀ ਦੀ ਰੋਟੀ ਰੋਜੀ ਆਪਦੀ ਚਲਾਉਂਦਾ ਹੈ। ਅਤੇ ਇੱਕ ਇਹਦੇ ਕੋਲ ਟਰੈਕਟਰ ਹੈ ਜਿਹੜਾ ਫਾਰਮ ਟਰੈਕ, ਅਤੇ ਜ਼ਿਆਦਾ ਅੱਜ ਖੇਤ ਦੇ ਵਿੱਚ ਇਹ ਵਾਹੀ ਕਰਨ ਆਇਆ ਅਤੇ ਜਿਹੜੀਆਂ ਸਰਕਾਰ ਦੇ ਨਿਯਮਾਂ ਮੁਤਾਬਕ ਜਿਹੜੀ ਸਰਕਾਰ ਕਹਿੰਦੀ ਹੈ ਵੀ ਪਰਾਲੀ ਨੂੰ ਅੱਗ ਨਾ ਲਾਓ, ਇਹਨੇ ਉਹੀ ਗੱਲ ਅੱਜ ਸੋਚਿਆ ਵੀ ਮੈਂ ਪਰਾਲੀ ਨੂੰ ਅੱਗ ਨਹੀਂ ਲਾਉਂਦਾ, ਅਤੇ ਇਹਨੇ ਆ ਕੇ ਆਪਦਾ ਵਾਹੀ ਜਾਣ ਦੀ ਕਰਨ ਲੱਗਿਆ ਜਦੋਂ ਆ ਕੇ, ਅਤੇ ਕੁਦਰਤੀ ਇਹਦੇ ਟਰੈਕਟਰ ਦੇ ਸਪਾਰਕ ਮਾਰ ਗਿਆ ਕੋਈ ਬੈਟਰੀ ਦੇ ਵਿੱਚੋਂ, ਅਤੇ ਸਪਾਰਕ ਨਾਲ 2.5 ਏਕੜ ਜਿਹੜੀ ਜ਼ਮੀਨ ਹੈ ਉਹ ਵੀ ਸੁਆਹ ਹੋ ਗਈ ਹੈ, ਜਾਣੀ ਦੀ ਤਬਾਹ ਹੋ ਗਈ ਹੈ, ਅਤੇ ਉਹ ਜਿਹੜਾ ਟਾਂਗਰ ਹੈ ਉਹ ਤਬਾਹ ਹੋ ਗਿਆ। ਅਤੇ ਉਸ ਤੋਂ ਬਾਅਦ ਜਾਣੀ ਜਿਹੜਾ ਟਰੈਕਟਰ ਹੈ ਉਹ ਸੜ ਕੇ ਜਾਣੀ ਦੀ ਬਿਲਕੁਲ ਨਵੇਂ ਉਹਦੇ ਟਾਇਰ ਸੀ ਅਤੇ ਉਹ ਸਾਰੇ ਦਾ ਸਾਰਾ ਸੜ ਕੇ ਜਾਣੀ ਦੀ ਸੜ ਚੁੱਕਿਆ ਗਾ, ਜਿਹਦੀ ਕੀਮਤ ਘੱਟੋ ਘੱਟ ਜਾਣੀ ਦੀ 1,70,000 75,000 ਬਣਦੀ ਹੈ। 10-12 ਕੁ ਹਜ਼ਾਰ ਦੀ ਇਹਦੀ ਤੂੜੀ ਵੀ ਬਣਾਉਣ ਵਾਲੀ ਸੀ ਅਤੇ 2.5 ਏਕੜ ਦੇ ਵਿੱਚ ਉਹਦਾ ਵੀ ਨੁਕਸਾਨ ਹੋਇਆ, ਜਾਣੀ ਦੀ ਲਗਭਗ ਜਾਣੀ ਦੀ 2 ਕੁ ਲੱਖ ਰੁਪਈਏ ਦਾ ਇਹਦਾ ਨੁਕਸਾਨ ਹੋਇਆ ਸਾਡੇ ਵੀਰ ਗੁਰਮੇਲ ਸਿੰਘ ਦਾ। ਛੋਟਾ ਕਿਸਾਨ ਹੈ ਅਤੇ 5 ਕੁ ਲੱਖ ਰੁਪਈਏ ਇਹਦੇ ਸਿਰ ਕਰਜ਼ਾ ਗਾ ਅਤੇ ਜਾਣੀ ਦੀ ਬਹੁਤ ਬਿਪਤਾ ਦੇ ਵਿੱਚ ਹੈਗਾ, ਅਤੇ ਅੱਜ ਇਹਦੀ ਜਾਨ ਵੀ ਮਸਾਂ ਬਚੀ ਹੈ। ਇਸ ਕਾਰਨ ਕਰਕੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਹਨੂੰ ਮੁਆਵਜ਼ਾ ਦਿੱਤਾ ਜਾਵੇ, ਕਿਉਂਕਿ 2.5 ਏਕੜ ਦੇ ਵਿੱਚੋਂ ਕਿੰਨਾ ਕੁ ਇਹਨੇ ਘਰੇ ਵੀ ਰੱਖਣੀ ਆਪਦੇ ਖਾਣ ਵਾਸਤੇ, ਆਪਦਾ ਗੁਜ਼ਾਰਾ ਚਲਾਉਣ ਵਾਸਤੇ ਵੀ ਕਰਨੇ ਹੈ। ਹੁਣ ਡੰਗਰ ਪਸ਼ੂ ਨੂੰ ਤੂੜੀ ਵੀ ਨਹੀਂ ਰਹੀ। ਇਸ ਕਰਕੇ ਜਾਣੀ ਦੀ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਸਰਕਾਰ ਇਹ ਸਾਡੇ ਵੀਰ ਗੁਰਮੇਲ ਸਿੰਘ ਨੂੰ ਅਤੇ ਇਹਦੇ ਅੱਗੇ ਪਾਲਣ ਪੋਸ਼ਣ ਨੂੰ, ਇਹਦੇ 3 ਬੱਚੇ ਨੇ, 2 ਗੁੱਡੀਆਂ ਨੇ, ਇੱਕ ਬੇਟਾ ਗਾ, ਪਰਿਵਾਰ ਕਾਫੀ ਹੈ, ਅਤੇ ਇਸ ਕਰਕੇ ਬੇਨਤੀ ਕਰਦੇ ਵੀ ਸਰਕਾਰ ਵੱਧ ਤੋਂ ਵੱਧ ਇਹਨੂੰ ਮੁਆਵਜ਼ਾ ਦੇਵੇ। ਅਤੇ ਇਸ ਤੋਂ ਇਲਾਵਾ ਜੀ ਅਸੀਂ ਜਿਹੜੇ ਸਾਡੇ ਸਮਾਜ ਸੇਵੀ ਨੇ, ਜਿਹੜੇ ਲੋਕਾਂ ਦੀ ਸੇਵਾ ਕਰਦੇ ਨੇ, ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਸਾਡੇ ਵੀਰ ਗੁਰਮੇਲ ਸਿੰਘ ਫਤਿਹਪੁਰ ਪਿੰਡੀ ਵਾਲੇ ਨੂੰ, ਕਿਉਂਕਿ ਛੋਟਾ ਕਿਸਾਨ ਹੈ, ਬਹੁਤ ਛੋਟੀ ਕਿਸਾਨੀ ਦੇ ਵਿੱਚੋਂ ਆ, ਮੈਂ ਪਹਿਲਾਂ ਵੀ ਦੱਸ ਚੁੱਕਿਆ ਗਾ ਵੀ ਇਹਦੇ ਗੁਜ਼ਾਰੇ ਵਾਸਤੇ ਇਹਦੇ ਅੱਗੇ ਟਰੈਕਟਰ ਹੈ ਜਿਹੜਾ ਉਹ ਤਬਾਹ ਹੋ ਗਿਆ, ਅਤੇ ਉਹਨੂੰ ਚਲਾਉਣ ਵਾਸਤੇ ਅਤੇ ਉਹਦਾ ਜਾਣੀ ਦੀ ਵੱਧ ਤੋਂ ਵੱਧ ਇਹਦੀ ਸਹਾਇਤਾ ਕੀਤੀ ਜਾਵੇ, ਕਿਉਂਕਿ ਸਰਕਾਰ ਕੰਨੀ ਆਪਣੇ ਕਿਸਾਨ 'ਤੇ ਤਾਂ ਪਤਾ ਨਹੀਂ ਕੀ ਕਾਰਨ ਹੈ, ਕਰੋਪੀ ਹੈ, ਅਤੇ ਇਹਦੇ ਕੰਨੀ ਕੁਦਰਤ ਨੇ ਵੀ ਕਰੋਪੀ ਕੀਤੀ ਹੈ। ਅਤੇ ਇਹਦੇ ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਸਾਡੇ ਸਮਾਜ ਸੇਵੀਆਂ ਨੂੰ, ਸਰਕਾਰ ਨੂੰ, ਹਰ ਵੀਰ ਨੂੰ ਵੀ ਭਾਈ ਇਹਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਹਾਂ, ਕੋਈ ਚਾਲੂ ਹਾਲਤ ਦੇ ਵਿੱਚ ਚੰਗਾ ਟਰੈਕਟਰ ਇਹਨੂੰ ਉਹ ਉਸ ਤਰ੍ਹਾਂ ਦਾ ਕੋਈ ਇਹਨੂੰ ਮਿਲ ਜਾਵੇ ਤਾਂ ਉਹ ਆਪਦਾ ਵਾਹੀ ਦੁਬਾਰਾ ਆਪਦੀ ਸਟਾਰਟ ਕਰ ਲੇ, ਅਤੇ ਨਹੀਂ ਤਾਂ ਫਿਰ ਹੁਣ ਦੇਖੋ ਇਹਦਾ ਸੰਦ ਵੀ ਗਿਆ ਅਤੇ ਛੋਟਾ ਕਿਸਾਨ ਹੈ, ਇਹਨੇ ਡੰਗਰ ਪਸ਼ੂਆਂ ਨੂੰ ਜਿਵੇਂ ਹੁਣ ਬਹੁਤੇ ਕਹਿੰਦੇ ਨੇ ਸਹਾਇਕ ਧੰਦਾ ਵੀ ਜਿਹਦੇ ਨਾਲ ਦੁੱਧ ਪਾਇਆ ਜਾਵੇ, ਅਤੇ ਉਹ ਵੀ ਇਹਦਾ ਤਾਂ ਜਾਣੀ ਦੀ ਕਾਰੋਬਾਰ ਠੱਪ ਹੋ ਗਿਆ।